ਸਿਆਣੇ ਕਹਿੰਦੇ ਆ ਕਿ ਤਕੜੇ ਦਾ ਸੱਤੀ ਵੀਹੀਂ ਸੌ। ਇਹ ਕਹਾਵਤ ਬਿਲਕੁਲ ਸਹੀ ਢੁਕੀ ਕੋਟਕਪੂਰਾ ਸਿਟੀ ਥਾਣੇ ਵਿੱਚ। ਫਰੀਦਕੋਟ ਵਿੱਚ ਪੈਂਦੇ ਕੋਟਕਪੂਰਾ ਸਿਟੀ ਥਾਣੇ ਵਿੱਚ ਪੁਲਿਸ ਨੂੰ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਕਿ ਸਾਡਾ ਝੋਟਾ ਚੋਰੀ ਹੋ ਗਿਆ। ਤੇ ਝੋਟਾ ਕਿਹਦਾ ਚੋਰੀ ਹੋਇਆ ਸੀ? ਸਾਬਕਾ ਡਿਪਟੀ ਕਮਿਸ਼ਨਰ ਦਾ, ਜੋ ਕਿ ਇਸ ਵਕਤ ਦੁਨੀਆ ਦੇ ਵਿੱਚ ਨਹੀਂ, ਉਹਨਾਂ ਦਾ ਝੋਟਾ ਚੋਰੀ ਹੋਇਆ। ਅਫਸਰਾਂ ਉੱਪਰ ਪ੍ਰੈਸ਼ਰ ਪਿਆ, 27 ਤਰੀਕ ਨੂੰ ਝੋਟਾ ਚੋਰੀ ਹੋਇਆ ਤੇ 27 ਤਰੀਕ ਨੂੰ ਹੀ ਜੀਰਕਪੁਰ ਤੱਕ ਜਾ ਕੇ ਉਹ ਝੋਟੇ ਨੂੰ ਪੁਲਿਸ ਫੜ ਲਿਆਉਂਦੀ ਹੈ। ਹੁਣ ਇੱਥੇ ਜਿਹੜੀ ਗੱਲ ਕਰਨ ਵਾਲੀ ਉਹ ਇਹ ਹੈ ਕਿ ਜੇਕਰ ਤਾਂ ਤੁਸੀਂ ਤਕੜੇ ਹੋ, ਕੋਈ ਅਫਸਰ ਰਿਟਾਇਰ ਹੋਏ ਹੋ, ਕੋਈ ਅਫਸਰ ਹੋ, ਤਕੜੇ ਲੀਡਰ ਹੋ, ਤੁਹਾਡਾ ਰਸੂਖ ਹੈ, ਤੁਹਾਡਾ ਕਿੱਲਾ ਤਕੜਾ ਹੈ, ਤਾਂ ਤੁਹਾਡਾ ਝੋਟਾ ਲੱਭਣ ਲਈ ਵੀ ਪੁਲਿਸ ਮਿਹਨਤ ਮੁਸ਼ੱਕਤ ਕਰ ਦਿੰਦੀ ਹੈ। ਪਰ ਜੇਕਰ ਤੁਸੀਂ ਆਮ ਇਨਸਾਨ ਹੋ, ਤੁਹਾਡੀ ਕੋਈ ਬੁੱਕਤ ਨਹੀਂ ਹੈ ਇਸ ਧਰਤੀ ਦੇ ਉੱਤੇ, ਤੁਹਾਡੇ ਪਿੱਛੇ ਕੋਈ ਕਿੱਲਾ ਨਹੀਂ ਹੈ, ਕੋਈ ਤੁਹਾਡੇ ਲੀਡਰ ਬੈਕ ਤੇ ਨਹੀਂ ਹੈ, ਕੋਈ ਅਫਸਰ ਤੁਹਾਨੂੰ ਨਹੀਂ ਜਾਣਦਾ, ਤਾਂ ਬੇਸ਼ੱਕ ਤੁਹਾਡਾ ਮੋਟਰਸਾਈਕਲ ਚੋਰੀ ਹੋ ਜਾਵੇ, ਬੇਸ਼ੱਕ ਤੁਹਾਡੀ ਕਾਰ ਚੋਰੀ ਹੋ ਜਾਵੇ, ਘਰੇ ਚੋਰੀ ਹੋ ਜਾਵੇ, ਛੇਤੀ ਛੇਤੀ ਪੁਲਿਸ ਪਰਚਾ ਵੀ ਦਰਜ ਨਹੀਂ ਕਰਦੀ, ਲੱਭਣਾ ਤਾਂ ਬਹੁਤ ਦੂਰ ਦੀ ਗੱਲ ਹੈ। ਇਸੇ ਤਰੀਕੇ ਦੀ ਐਗਜ਼ਾਮਪਲ ਤੁਹਾਨੂੰ ਦੱਸਦਾ ਕਿ ਝੋਟਾ ਲੱਭਣ ਲਈ ਤਾਂ ਜੀਰਕਪੁਰ ਤੱਕ ਚਲੀ ਗਈ, ਝੋਟਾ ਲੱਭ ਹੀ ਲਿਆ। ਸਾਦਿਕ ਦੇ ਵਿੱਚ 15 ਤੋਂ 16 ਕਰੋੜ ਰੁਪਏ ਦੀ ਠੱਗੀ ਮਾਰ ਕੇ ਗਿਆ ਇੱਕ ਕਲਰਕ ਲੋਕਾਂ ਦੇ ਨਾਲ, ਹਾਲੇ ਤੱਕ ਉਹ ਪੁਲਿਸ ਦੀ ਪਹੁੰਚ ਤੋਂ ਦੂਰ ਹੈ। ਹਾਲੇ ਤੱਕ ਪੁਲਿਸ ਉਹਦੇ ਬਾਰੇ ਦੱਸ ਨਹੀਂ ਸਕੀ ਕਿ ਉਹ ਕਿੱਥੇ ਹੈ, ਕਿਵੇਂ ਹੈ, ਪਹੁੰਚਿਆ ਕਿ ਨਹੀਂ। ਮਤਲਬ ਆਮ ਬੰਦੇ ਨਾਲੋਂ ਆਮ ਬੰਦੇ ਦੀ ਜਿਹੜੀਆਂ ਘਰ ਦੀਆਂ ਲੋੜੀਂਦੀਆਂ ਚੀਜ਼ਾਂ ਜੇ ਚੋਰੀ ਹੋ ਜਾਣ, ਉਹਨੂੰ ਰਿਪੋਰਟ ਲਿਖਾਉਣ ਤੱਕ ਵੀ ਕਿਤੇ ਕਿਸੇ ਦੀ ਮਿੰਨਤ ਕਰਨੀ ਪੈਂਦੀ ਹੈ, ਕਦੇ ਥਾਣੇ ਦੇ ਗੇੜੇ ਕੱਢਣੇ ਪੈਂਦੇ ਆ। ਇਸੇ ਤਰੀਕੇ ਦੀ ਘਟਨਾ ਜੈਤੋ 'ਚ ਵਾਪਰੀ। ਜੈਤੋ ਥਾਣੇ ਦੇ ਵਿੱਚ ਇੱਕ ਬੰਦਾ ਰਿਪੋਰਟ ਲਿਖਾਉਣ ਗਿਆ ਕਿ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ। ਇੱਥੋਂ ਤੱਕ ਵੀ ਦੱਸ ਦਿੱਤਾ ਕਿ ਉਹ ਫਲਾਨੇ ਪਿੰਡ ਹੈ ਮੇਰਾ ਮੋਟਰਸਾਈਕਲ, ਉਹ ਬੰਦਾ ਫਲਾਨਾ ਚੋਰੀ ਕਰਕੇ ਲੱਗਿਆ, ਜਿਹੜਾ ਤੁਸੀਂ ਮੇਰੇ ਨਾਲ ਚੱਲੋ ਤੇ ਨਾਲ ਜਾ ਕੇ ਉਹਨੂੰ ਫੜ ਲਿਆਓ। ਇਹ ਵੀ ਆਫਰ ਕਰ ਦਿੱਤੀ ਕਿ ਮੈਂ ਤੇਲ ਵੀ ਪਵਾ ਦੂੰਗਾ, ਪਰ ਪੁਲਿਸ ਉਹਦੇ ਨਾਲ ਨਹੀਂ ਗਈ। ਬੰਦਾ ਖੁਦ ਗਿਆ, ਚੋਰ ਦੀ ਮਿੰਨਤ ਕੀਤੀ, ਚੋਰ ਦੇ ਘਰ ਦੇ ਕਹਿੰਦੇ ਇਹਨੇ ਮੋਟਰਸਾਈਕਲ ਗਹਿਣੇ ਰੱਖਤਾ, ਜਿਹਦੇ ਕੋਲੇ ਗਹਿਣੇ ਰੱਖਿਆ ਸੀ 2000 ਰੁਪਇਆ ਉਹਨੂੰ ਵੀ ਦੇ ਕੇ ਆਇਆ ਤੇ ਉਹ ਮੋਟਰਸਾਈਕਲ ਛੁਡਵਾ ਕੇ ਲੈ ਕੇ ਆਇਆ। ਪਰ ਉਹਨੂੰ ਇੰਨਾ ਕੁਝ ਕਰਨਾ ਪਿਆ। 16 ਕਰੋੜ ਦੀ ਠੱਗੀ ਮਾਰਨ ਵਾਲਾ ਬੰਦਾ ਹਾਲੇ ਦੂਰ ਹੈ ਤੇ ਝੋਟਾ, ਕਿਉਂਕਿ ਉਹ IAS ਅਫਸਰ ਦਾ ਝੋਟਾ ਸੀ, ਸਾਬਕਾ ਦਾ ਰਿਟਾਇਰ ਡਿਪਟੀ ਕਮਿਸ਼ਨਰ ਦਾ ਝੋਟਾ ਸੀ, ਉਹਨੂੰ ਲੱਭਣ ਲਈ ਕਹਿੰਦੇ ਉੱਪਰੋਂ ਵੀ ਫੋਨ ਬਹੁਤ ਆਏ, ਪ੍ਰੈਸ਼ਰ ਵੀ ਬਹੁਤ ਪਿਆ, ਪਰਚਾ ਤੱਕ ਵੀ ਕੱਟ ਦਿੱਤਾ। ਮਤਲਬ ਇਹ ਕਮਾਲ ਦੀ ਗੱਲ ਦੇਖੋ, ਪੁਲਿਸ ਚੋਰੀ ਦੇ ਪਰਚੇ ਤੁਸੀਂ ਤਜਰਬਾ ਕਰਕੇ ਦੇਖਣਾ ਤਾਂ ਕਦੇ ਟਰਾਈ ਵੀ ਕਰ ਸਕਦੇ ਹੋ। ਤੁਹਾਡੀ ਕੋਈ ਚੀਜ਼ ਚੋਰੀ ਹੋ ਜੇ, ਪੁਲਿਸ ਤੁਹਾਨੂੰ ਟਾਲਦੀ ਰਹੂਗੀ, ਪੁਲਿਸ ਤੁਹਾਨੂੰ ਉਲਝਾਉਂਦੀ ਰਹੂਗੀ, ਵੇਟ ਕਰ ਲਓ, ਲੱਭ ਲਓ, ਟਾਈਮ ਹੈ ਨਹੀਂ, ਤਫਤੀਸ਼ੀ ਹੈ ਨਹੀਂ ਸਾਡੇ ਕੋਲੇ, ਸਾਡੇ ਕੋਲੇ ਆਈਓ ਹੈ ਨਹੀਂ ਗੇ, ਇਸ ਤਰੀਕੇ ਦੇ ਬਹਾਨੇ ਲਗਾਊਗੀ। ਪਰ ਦੂਜੇ ਪਾਸੇ ਜੇਕਰ ਤੁਹਾਡਾ ਕਿੱਲਾ ਤਕੜਾ ਹੈ, ਤੁਹਾਡੇ ਮਗਰ ਕਿਸੇ ਦਾ ਹੱਥ ਹੈ, ਤਾਂ ਤੁਹਾਡਾ ਝੋਟਾ ਤੱਕ ਲੱਭਣ ਲਈ ਵੀ ਜੀਰਕਪੁਰ ਪਹੁੰਚ ਜਾਊ। ਜੀਰਕਪੁਰ ਮਤਲਬ ਚੰਡੀਗੜ੍ਹ ਕ੍ਰਾਸ ਕਰਕੇ ਵੀ ਪਹੁੰਚ ਜਾਊਗੀ। ਇਹ ਹਾਲਾਤ ਹੈ ਪੰਜਾਬ ਪੁਲਿਸ ਦੇ, ਖਾਸ ਕਰਕੇ ਫਰੀਦਕੋਟ ਦੇ ਵਿੱਚ ਜਿਹੜੀ ਇਹ ਕੋਟਕਪੂਰਾ ਥਾਣੇ ਦੇ ਵਿੱਚ ਇਹ ਘਟਨਾ ਦੇਖਣ ਨੂੰ ਮਿਲੀ। ਇਸ ਵਿਸ਼ੇ ਤੇ ਅਸੀਂ ਗੱਲ ਵੀ ਕਰਨੀ ਚਾਹੀ SHO ਸਦਰ ਕੋਟਕਪੂਰਾ ਨਾਲ, ਪਰ ਉਹ ਟਾਲ ਮਟੋਲ ਕਰਕੇ ਇੱਕ ਦਿਨ ਫੋਨ ਕੱਟ ਗਏ, ਮੈਂ ਬਿਜੀ ਹਾਂ, ਦੂਜੇ ਦਿਨ ਫੋਨ ਹੀ ਨਹੀਂ ਚੱਕਿਆ। ਉਹਨਾਂ ਨੂੰ ਪੁੱਛਣਾ ਇਹੀ ਸੀ ਕਿ ਕੀ ਤੁਹਾਡੇ ਥਾਣੇ ਦੇ ਵਿੱਚ ਜਿਹੜੀਆਂ ਇਹ ਤੋਂ ਪਹਿਲਾਂ ਮੋਟਰਸਾਈਕਲ ਕਾਰਾਂ ਦੀਆਂ ਕੰਪਲੇਂਟਾਂ ਉਹ ਸਿਰੇ ਚੜ੍ਹੀਆਂ ਭਾਈ, ਕਿਸੇ ਬੰਦੇ ਨੂੰ ਹੋਰ ਦਿੱਕਤ ਤਾਂ ਨਹੀਂ? ਕੀ ਸਿਰਫ ਰਸੂਖਦਾਰਾਂ ਦੀ ਗੱਲ ਹੀ ਸੁਣਦੇ ਹੋ ਜਾਂ ਆਮ ਬੰਦੇ ਦੀ ਗੱਲ ਵੀ ਸੁਣਦੇ ਹੋ? ਅਸੀਂ ਇਸ ਮਾਮਲੇ ਦੇ ਵਿੱਚ ਉਸ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ, ਉਹ ਕਹਿੰਦੇ ਆ ਜੀ ਹਾਂ, ਝੋਟਾ ਸਾਡੇ ਘਰੇ ਵੀ ਪਹੁੰਚ ਗਿਆ। ਜੇਕਰ ਤੁਹਾਡਾ ਝੋਟਾ ਚੋਰੀ ਹੋ ਜਾਂਦਾ ਤਾਂ ਪੁਲਿਸ ਨੇ ਕਹਿਣਾ ਸੀ ਸਪੁਰਦਾਰੀ ਦੇਣੀ ਪਊਗੀ, ਅਦਾਲਤ ਜਾਣਾ ਪਊਗਾ। ਉਹ ਕਹਿੰਦੇ ਉਹਨਾਂ ਦੇ ਕਿੱਲੇ ਤੇ ਰੰਭੀ ਜਾਂਦਾ ਝੋਟਾ। ਸੋ ਇਸ ਕਰਕੇ ਆਮ ਤੌਰ ਤੇ ਕਹਿੰਦੇ ਸੀ ਕੱਟਾ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ, ਹੁਣ ਝੋਟਾ ਵੀ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ, ਵੀ ਜੇ ਕਿੱਲਾ ਤਕੜਾ ਹੈ ਤਾਂ ਝੋਟਾ ਜੀਰਕਪੁਰ ਤੋਂ ਵੀ ਮੁੜਿਆ ਆਉਂਦਾ ਹੈ। ਇਸ ਤਰੀਕੇ ਦੀ ਘਟਨਾ ਫਰੀਦਕੋਟ ਦੇ ਕੋਟਕਪੁਰਾ ਸਿਟੀ ਥਾਣੇ 'ਚ ਵਾਪਰੀ ਹੈ। ਸਿਆਣੇ ਕਹਿੰਦੇ ਆ ਕਿ ਤਕੜੇ ਦਾ ਸੱਤੀ ਵੀਹੀਂ ਸੌ, ਇਹ ਕਹਾਵਤ ਬਿਲਕੁਲ ਸਹੀ ਢੁਕੀ ਕੋਟਕਪੁਰਾ ਸਿਟੀ ਥਾਣੇ ਵਿੱਚ। ਫਰੀਦਕੋਟ ਵਿੱਚ ਪੈਂਦੇ ਕੋਟਕਪੁਰਾ ਸਿਟੀ ਥਾਣੇ ਵਿੱਚ ਪੁਲਿਸ ਨੂੰ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਕਿ ਸਾਡਾ ਝੋਟਾ ਚੋਰੀ ਹੋ ਗਿਆ। ਤੇ ਝੋਟਾ ਕਿਹਦਾ ਚੋਰੀ ਹੋਇਆ ਸੀ? ਸਾਬਕਾ ਡਿਪਟੀ ਕਮਿਸ਼ਨਰ ਦਾ, ਜੋ ਕਿ ਇਸ ਵਕਤ ਦੁਨੀਆ ਦੇ ਵਿੱਚ ਨਹੀਂ, ਉਹਨਾਂ ਦਾ ਝੋਟਾ ਚੋਰੀ ਹੋਇਆ। ਅਫਸਰਾਂ ਉੱਪਰ ਪ੍ਰੈਸ਼ਰ ਪਿਆ, 27 ਤਰੀਕ ਨੂੰ ਝੋਟਾ ਚੋਰੀ ਹੋਇਆ ਤੇ 27 ਤਰੀਕ ਨੂੰ ਹੀ ਜੀਰਕਪੁਰ ਤੱਕ ਜਾ ਕੇ ਉਹ ਝੋਟੇ ਨੂੰ ਪੁਲਿਸ ਫੜ ਲਿਆਉਂਦੀ ਹੈ। ਹੁਣ ਇੱਥੇ ਜਿਹੜੀ ਗੱਲ ਕਰਨ ਵਾਲੀ ਉਹ ਇਹ ਹੈ ਕਿ ਜੇਕਰ ਤਾਂ ਤੁਸੀਂ ਤਕੜੇ ਹੋ, ਕੋਈ ਅਫਸਰ ਰਿਟਾਇਰ ਹੋਏ ਹੋ, ਕੋਈ ਅਫਸਰ ਹੋ, ਤਕੜੇ ਲੀਡਰ ਹੋ, ਤੁਹਾਡਾ ਰਸੂਖ ਹੈ, ਤੁਹਾਡਾ ਕਿੱਲਾ ਤਕੜਾ ਹੈ, ਤਾਂ ਤੁਹਾਡਾ ਝੋਟਾ ਲੱਭਣ ਲਈ ਵੀ ਪੁਲਿਸ ਮਿਹਨਤ ਮੁਸ਼ੱਕਤ ਕਰ ਦਿੰਦੀ ਹੈ। ਪਰ ਜੇਕਰ ਤੁਸੀਂ ਆਮ ਇਨਸਾਨ ਹੋ, ਤੁਹਾਡੀ ਕੋਈ ਬੁੱਕਤ ਨਹੀਂ ਹੈ ਇਸ ਧਰਤੀ ਦੇ ਉੱਤੇ, ਤੁਹਾਡੇ ਪਿੱਛੇ ਕੋਈ ਕਿੱਲਾ ਨਹੀਂ ਹੈ, ਕੋਈ ਤੁਹਾਡੇ ਲੀਡਰ ਬੈਕ ਤੇ ਨਹੀਂ ਹੈ, ਕੋਈ ਅਫਸਰ ਤੁਹਾਨੂੰ ਨਹੀਂ ਜਾਣਦਾ, ਤਾਂ ਬੇਸ਼ੱਕ ਤੁਹਾਡਾ ਮੋਟਰਸਾਈਕਲ ਚੋਰੀ ਹੋ ਜਾਵੇ, ਬੇਸ਼ੱਕ ਤੁਹਾਡੀ ਕਾਰ ਚੋਰੀ ਹੋ ਜਾਵੇ, ਘਰੇ ਚੋਰੀ ਹੋ ਜਾਵੇ, ਛੇਤੀ ਛੇਤੀ ਪੁਲਿਸ ਪਰਚਾ ਵੀ ਦਰਜ ਨਹੀਂ ਕਰਦੀ, ਲੱਭਣਾ ਤਾਂ ਬਹੁਤ ਦੂਰ ਦੀ ਗੱਲ ਹੈ। ਇਸੇ ਤਰੀਕੇ ਦੀ ਐਗਜ਼ਾਮਪਲ ਤੁਹਾਨੂੰ ਦੱਸਦਾ ਕਿ ਝੋਟਾ ਲੱਭਣ ਲਈ ਤਾਂ ਜੀਰਕਪੁਰ ਤੱਕ ਚਲੀ ਗਈ, ਝੋਟਾ ਲੱਭ ਹੀ ਲਿਆ। ਸਾਦਿਕ ਦੇ ਵਿੱਚ 15 ਤੋਂ 16 ਕਰੋੜ ਰੁਪਏ ਦੀ ਠੱਗੀ ਮਾਰ ਕੇ ਗਿਆ ਇੱਕ ਕਲਰਕ ਲੋਕਾਂ ਦੇ ਨਾਲ, ਹਾਲੇ ਤੱਕ ਉਹ ਪੁਲਿਸ ਦੀ ਪਹੁੰਚ ਤੋਂ ਦੂਰ ਹੈ। ਹਾਲੇ ਤੱਕ ਪੁਲਿਸ ਉਹਦੇ ਬਾਰੇ ਦੱਸ ਨਹੀਂ ਸਕੀ ਕਿ ਉਹ ਕਿੱਥੇ ਹੈ, ਕਿਵੇਂ ਹੈ, ਪਹੁੰਚਿਆ ਕਿ ਨਹੀਂ। ਮਤਲਬ ਆਮ ਬੰਦੇ ਨਾਲੋਂ ਆਮ ਬੰਦੇ ਦੀ ਜਿਹੜੀਆਂ ਘਰ ਦੀਆਂ ਲੋੜੀਂਦੀਆਂ ਚੀਜ਼ਾਂ ਜੇ ਚੋਰੀ ਹੋ ਜਾਣ, ਉਹਨੂੰ ਰਿਪੋਰਟ ਲਿਖਾਉਣ ਤੱਕ ਵੀ ਕਿਤੇ ਕਿਸੇ ਦੀ ਮਿੰਨਤ ਕਰਨੀ ਪੈਂਦੀ ਹੈ, ਕਦੇ ਥਾਣੇ ਦੇ ਗੇੜੇ ਕੱਢਣੇ ਪੈਂਦੇ ਆ। ਇਸੇ ਤਰੀਕੇ ਦੀ ਘਟਨਾ ਜੈਤੋ 'ਚ ਵਾਪਰੀ। ਜੈਤੋ ਥਾਣੇ ਦੇ ਵਿੱਚ ਇੱਕ ਬੰਦਾ ਰਿਪੋਰਟ ਲਿਖਾਉਣ ਗਿਆ ਕਿ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ। ਇੱਥੋਂ ਤੱਕ ਵੀ ਦੱਸ ਦਿੱਤਾ ਕਿ ਉਹ ਫਲਾਨੇ ਪਿੰਡ ਹੈ ਮੇਰਾ ਮੋਟਰਸਾਈਕਲ, ਉਹ ਬੰਦਾ ਫਲਾਨਾ ਚੋਰੀ ਕਰਕੇ ਲੱਗਿਆ, ਜਿਹੜਾ ਤੁਸੀਂ ਮੇਰੇ ਨਾਲ ਚੱਲੋ ਤੇ ਨਾਲ ਜਾ ਕੇ ਉਹਨੂੰ ਫੜ ਲਿਆਓ। ਇਹ ਵੀ ਆਫਰ ਕਰ ਦਿੱਤੀ ਕਿ ਮੈਂ ਤੇਲ ਵੀ ਪਵਾ ਦੂੰਗਾ, ਪਰ ਪੁਲਿਸ ਉਹਦੇ ਨਾਲ ਨਹੀਂ ਗਈ। ਬੰਦਾ ਖੁਦ ਗਿਆ, ਚੋਰ ਦੀ ਮਿੰਨਤ ਕੀਤੀ, ਚੋਰ ਦੇ ਘਰ ਦੇ ਕਹਿੰਦੇ ਇਹਨੇ ਮੋਟਰਸਾਈਕਲ ਗਹਿਣੇ ਰੱਖਤਾ, ਜਿਹਦੇ ਕੋਲੇ ਗਹਿਣੇ ਰੱਖਿਆ ਸੀ 2000 ਰੁਪਇਆ ਉਹਨੂੰ ਵੀ ਦੇ ਕੇ ਆਇਆ ਤੇ ਉਹ ਮੋਟਰਸਾਈਕਲ ਛੁਡਵਾ ਕੇ ਲੈ ਕੇ ਆਇਆ।
ਪਰ ਉਹਨੂੰ ਇੰਨਾ ਕੁਝ ਕਰਨਾ ਪਿਆ। 16 ਕਰੋੜ ਦੀ ਠੱਗੀ ਮਾਰਨ ਵਾਲਾ ਬੰਦਾ ਹਾਲੇ ਦੂਰ ਹੈ ਤੇ ਝੋਟਾ, ਕਿਉਂਕਿ ਉਹ IAS ਅਫਸਰ ਦਾ ਝੋਟਾ ਸੀ, ਸਾਬਕਾ ਦਾ ਰਿਟਾਇਰ ਡਿਪਟੀ ਕਮਿਸ਼ਨਰ ਦਾ ਝੋਟਾ ਸੀ, ਉਹਨੂੰ ਲੱਭਣ ਲਈ ਕਹਿੰਦੇ ਉੱਪਰੋਂ ਵੀ ਫੋਨ ਬਹੁਤ ਆਏ, ਪ੍ਰੈਸ਼ਰ ਵੀ ਬਹੁਤ ਪਿਆ, ਪਰਚਾ ਤੱਕ ਵੀ ਕੱਟ ਦਿੱਤਾ। ਮਤਲਬ ਇਹ ਕਮਾਲ ਦੀ ਗੱਲ ਦੇਖੋ, ਪੁਲਿਸ ਚੋਰੀ ਦੇ ਪਰਚੇ ਤੁਸੀਂ ਤਜਰਬਾ ਕਰਕੇ ਦੇਖਣਾ ਤਾਂ ਕਦੇ ਟਰਾਈ ਵੀ ਕਰ ਸਕਦੇ ਹੋ, ਤੁਹਾਡੀ ਕੋਈ ਚੀਜ਼ ਚੋਰੀ ਹੋ ਜੇ, ਪੁਲਿਸ ਤੁਹਾਨੂੰ ਟਾਲਦੀ ਰਹੂਗੀ, ਪੁਲਿਸ ਤੁਹਾਨੂੰ ਉਲਝਾਉਂਦੀ ਰਹੂਗੀ, ਵੇਟ ਕਰ ਲਓ, ਲੱਭ ਲਓ, ਟਾਈਮ ਹੈ ਨਹੀਂ, ਤਫਤੀਸ਼ੀ ਹੈ ਨਹੀਂ ਸਾਡੇ ਕੋਲੇ, ਸਾਡੇ ਕੋਲੇ ਆਈਓ ਹੈ ਨਹੀਂ ਗੇ, ਇਸ ਤਰੀਕੇ ਦੇ ਬਹਾਨੇ ਲਗਾਊਗੀ। ਪਰ ਦੂਜੇ ਪਾਸੇ ਜੇਕਰ ਤੁਹਾਡਾ ਕਿੱਲਾ ਤਕੜਾ ਹੈ, ਤੁਹਾਡੇ ਮਗਰ ਕਿਸੇ ਦਾ ਹੱਥ ਹੈ, ਤਾਂ ਤੁਹਾਡਾ ਝੋਟਾ ਤੱਕ ਲੱਭਣ ਲਈ ਵੀ ਜੀਰਕਪੁਰ ਪਹੁੰਚ ਜਾਊ। ਜੀਰਕਪੁਰ ਮਤਲਬ ਚੰਡੀਗੜ੍ਹ ਕ੍ਰਾਸ ਕਰਕੇ ਵੀ ਪਹੁੰਚ ਜਾਊਗੀ। ਇਹ ਹਾਲਾਤ ਹੈ ਪੰਜਾਬ ਪੁਲਿਸ ਦੇ, ਖਾਸ ਕਰਕੇ ਫਰੀਦਕੋਟ ਦੇ ਵਿੱਚ ਜਿਹੜੀ ਇਹ ਕੋਟਕਪੂਰਾ ਥਾਣੇ ਦੇ ਵਿੱਚ ਇਹ ਘਟਨਾ ਦੇਖਣ ਨੂੰ ਮਿਲੀ। ਇਸ ਵਿਸ਼ੇ ਤੇ ਅਸੀਂ ਗੱਲ ਵੀ ਕਰਨੀ ਚਾਹੀ SHO ਸਦਰ ਕੋਟਕਪੂਰਾ ਨਾਲ, ਪਰ ਉਹ ਟਾਲ ਮਟੋਲ ਕਰਕੇ ਇੱਕ ਦਿਨ ਫੋਨ ਕੱਟ ਗਏ, ਮੈਂ ਬਿਜੀ ਹਾਂ, ਦੂਜੇ ਦਿਨ ਫੋਨ ਹੀ ਨਹੀਂ ਚੱਕਿਆ। ਉਹਨਾਂ ਨੂੰ ਪੁੱਛਣਾ ਇਹੀ ਸੀ ਕਿ ਕੀ ਤੁਹਾਡੇ ਥਾਣੇ ਦੇ ਵਿੱਚ ਜਿਹੜੀਆਂ ਇਹ ਤੋਂ ਪਹਿਲਾਂ ਮੋਟਰਸਾਈਕਲ ਕਾਰਾਂ ਦੀਆਂ ਕੰਪਲੇਂਟਾਂ ਉਹ ਸਿਰੇ ਚੜ੍ਹੀਆਂ ਭਾਈ, ਕਿਸੇ ਬੰਦੇ ਨੂੰ ਹੋਰ ਦਿੱਕਤ ਤਾਂ ਨਹੀਂ? ਕੀ ਸਿਰਫ ਰਸੂਖਦਾਰਾਂ ਦੀ ਗੱਲ ਹੀ ਸੁਣਦੇ ਹੋ ਜਾਂ ਆਮ ਬੰਦੇ ਦੀ ਗੱਲ ਵੀ ਸੁਣਦੇ ਹੋ? ਅਸੀਂ ਇਸ ਮਾਮਲੇ ਦੇ ਵਿੱਚ ਉਸ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ, ਉਹ ਕਹਿੰਦੇ ਆ ਜੀ ਹਾਂ, ਝੋਟਾ ਸਾਡੇ ਘਰੇ ਵੀ ਪਹੁੰਚ ਗਿਆ। ਜੇਕਰ ਤੁਹਾਡਾ ਝੋਟਾ ਚੋਰੀ ਹੋ ਜਾਂਦਾ ਤਾਂ ਪੁਲਿਸ ਨੇ ਕਹਿਣਾ ਸੀ ਸਪੁਰਦਦਾਰੀ ਦੇਣੀ ਪਊਗੀ, ਅਦਾਲਤ ਜਾਣਾ ਪਊਗਾ। ਉਹ ਕਹਿੰਦੇ ਉਹਨਾਂ ਦੇ ਕਿੱਲੇ ਤੇ ਰੰਭੀ ਜਾਂਦਾ ਝੋਟਾ। ਸੋ ਇਸ ਕਰਕੇ ਆਮ ਤੌਰ ਤੇ ਕਹਿੰਦੇ ਸੀ ਕੱਟਾ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ, ਹੁਣ ਝੋਟਾ ਵੀ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ, ਵੀ ਜੇ ਕਿੱਲਾ ਤਕੜਾ ਹੈ ਤਾਂ ਝੋਟਾ ਜੀਰਕਪੁਰ ਤੋਂ ਵੀ ਮੁੜ ਆਉਂਦਾ ਹੈ। ਇਸ ਤਰੀਕੇ ਦੀ ਘਟਨਾ ਫਰੀਦਕੋਟ ਦੇ ਕੋਟਕਪੂਰਾ ਸਿਟੀ ਥਾਣੇ 'ਚ ਵਾਪਰੀ ਹੈ।